ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੋਡੇ ਦਰਦ ਦੇ ਨਾਲ ਨਾਲ ਗੋਡੇ ਦਾ ਨਾ ਮੁੜਨਾ। ਮੈਕਸਿਮਮ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਸਾਡਾ ਗੋਡਾ ਦੁਖਦਾ ਜ਼ਰੂਰ ਹੈ, ਪਰ ਨਾਲ ਦੀ ਨਾਲ ਜਦੋਂ ਅਸੀਂ ਪੌੜੀਆਂ ਚੜ੍ਹਦੇ ਹਾਂ ਸਾਨੂੰ ਉਦੋਂ ਪਰੇਸ਼ਾਨੀ ਆਉਂਦੀ ਹੈ, ਔਰ ਜਾਂ ਫਿਰ ਜਦੋਂ ਅਸੀਂ ਚੌਂਕੜੀ ਮਾਰਦੇ ਹਾਂ ਸਾਨੂੰ ਉਦੋਂ ਪਰੇਸ਼ਾਨੀ ਆਉਂਦੀ ਹੈ, ਸਾਡਾ ਗੋਡਾ ਮੁੜਨੋਂ ਹਟ ਗਿਆ। ਸੋ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਾਂ ਜੋ ਗੋਡਾ ਪੂਰਾ ਮੁੜਨ ਲੱਗ ਜਾਵੇ? ਜ਼ਿਆਦਾਤਰ ਜਦੋਂ ਕਈ ਵਾਰ ਕੀ ਹੁੰਦਾ ਵੀ ਪੇਸ਼ੈਂਟ ਕਿਸੇ ਚੇਅਰ ਤੇ ਬੈਠ ਕੇ ਖੜੇ ਹੋਣ ਦੀ ਕੋਸ਼ਿਸ਼ ਕਰਦੇ ਆ, ਉਦੋਂ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਕਈ ਵਾਰੀ ਪੌੜੀਆਂ ਚੜ੍ਹਦੇ ਸਮੇਂ ਆਪਣੇ ਗੋਡਾ ਪੂਰਾ ਮੁੜਦਾ ਨਹੀਂ, ਉਦੋਂ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਤਾਂ ਇਹ ਹੁੰਦਾ ਵੀ ਆਪਾਂ ਬਾਥਰੂਮ 'ਚ ਜਦੋਂ ਬੈਠ ਕੇ ਨਹਾਉਣ ਦੀ ਕੋਸ਼ਿਸ਼ ਕਰਦੇ ਹਾਂ ਉਦੋਂ ਆਪਣਾ ਗੋਡਾ ਦੁਖਣਾ ਸ਼ੁਰੂ ਹੋ ਜਾਂਦਾ। ਸੋ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਗੋਡਾ ਇੱਕ ਬੜਾ ਨਾਜ਼ੁਕ ਚੀਜ਼ ਹੈ। ਬੇਸਿਕਲੀ ਇਹ ਆਪਣੇ ਜੋ ਕੰਟਰੋਲ ਕਰਦਾ ਉਹ ਇਸ ਨੂੰ ਹਿੱਪ ਵੀ ਕਰਦੇ ਨੇ, ਹਿੱਪ ਦੇ ਮਸਲਸ ਵੀ ਕਰਦੇ ਨੇ ਔਰ ਗਿੱਟੇ ਦੇ ਮਸਲਸ ਵੀ ਆਪਣੇ ਗੋਡੇ ਨੂੰ ਕੰਟਰੋਲ ਕਰਦੇ ਨੇ। ਸਭ ਤੋਂ ਇੰਪੋਰਟੈਂਟ ਜਿਹੜਾ ਮਸਲ ਹੁੰਦਾ ਉਹ ਹੁੰਦਾ ਕੁਆਡਰੀਸੈਪ, ਇਹ ਫਰੰਟ ਵਾਲਾ ਮਸਲ ਜੋ ਆਪਣੇ ਗੋਡੇ ਨੂੰ ਕੰਟਰੋਲ ਕਰਦਾ ਹੈ। ਸੋ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੀਆਂ ਕਸਰਤਾਂ ਤੁਸੀਂ ਕਰੋ ਕਿ ਤੁਹਾਡਾ ਗੋਡਾ ਪ੍ਰੋਪਰ ਮੁੜਨ ਲੱਗ ਜਾਵੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡਾ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਿਓ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਬੜੀ ਵਧੀਆ ਗੱਲ ਅਸੀਂ ਕਰਨ ਲੱਗੇ ਹਾਂ, ਤੁਹਾਨੂੰ ਲਈ ਇਹ ਖੁਸ਼ਖਬਰੀ ਕਹਿ ਸਕਦੇ ਹਾਂ। ਬਹੁਤ ਸਵਾਲ ਪੁੱਛੇ ਜਾਂਦੇ ਨੇ ਕਮੈਂਟ ਬਾਕਸ ਦੇ ਵਿੱਚ, ਕੋਸ਼ਿਸ਼ ਹੁੰਦੀ ਹੈ ਹਰ ਇੱਕ ਦਾ ਜਵਾਬ ਦਿੱਤਾ ਜਾਵੇ, ਬਟ ਕਈ ਵਾਰ ਜਵਾਬ ਨਹੀਂ ਦਿੱਤਾ ਜਾਂਦਾ। ਸੋ ਅਸੀਂ ਹਰ ਸ਼ੁੱਕਰਵਾਰ ਸ਼ਾਮ ਨੂੰ ਪੰਜ ਤੋਂ ਛੇ ਦੇ ਵਿੱਚ ਵਿੱਚ ਇੰਸਟਾਗ੍ਰਾਮ ਪੇਜ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਪੇਜ ਤੇ ਲਾਈਵ ਹੋਇਆ ਕਰਾਂਗੇ, ਜਿੱਥੇ ਆ ਕੇ ਤੁਸੀਂ ਸਾਨੂੰ ਸਾਰੇ ਸਵਾਲ ਪੁੱਛ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਜਿਹੜੀ ਨੰਬਰ ਇੱਕ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਆਪਣੇ ਜੋ ਪਟੈਲਾ ਬੋਨ ਹੈ ਇਸ ਨੂੰ ਆਪਾਂ ਗਲਾਈਡ ਕਰਾਂਗੇ ਅੱਗੇ ਪਿੱਛੇ ਔਰ ਸਾਈਡ ਤੇ। ਤੁਹਾਨੂੰ ਦਿਖਾਉਣ ਲੱਗੇ ਹਾਂ। ਪਹਿਲਾਂ ਲੱਤ ਢਿੱਲੀ ਛੱਡ ਦੇਣੀ ਹੈ, ਬਿਲਕੁਲ ਸਿੱਧੀ ਰੱਖ ਕੇ, ਔਰ ਇਸ ਨੂੰ ਤੁਸੀਂ ਪਕੜ ਕੇ ਆਪਣੀ ਚੱਪਣੀ ਨੂੰ ਅੱਗੇ ਪਿੱਛੇ ਕਰਨਾ ਹੈ ਇਸ ਤਰ੍ਹਾਂ ਕਰਕੇ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੋਲੇ ਆ ਕੇ ਦਿਖਾਇਆ ਜਾਵੇ ਇੱਕਦਮ। ਇਹ ਗਲਾਈਡ ਹੈ, ਪਟੈਲਾ ਗਲਾਈਡ, ਅੱਗੇ ਪਿੱਛੇ ਅੱਗੇ ਪਿੱਛੇ, ਇੱਦਾਂ ਤੁਸੀਂ ਦਸ ਤੋਂ ਪੰਦਰਾਂ ਵਾਰੀ ਕਰਕੇ ਫਿਰ ਆਰਾਮ, ਫਿਰ ਇੱਦਾਂ ਕਰਾਂਗੇ ਔਰ ਇਹ ਤੁਸੀਂ ਦਸ ਤੋਂ ਪੰਦਰਾਂ ਵਾਰੀ ਕਰਨਾ ਹੈ। ਔਰ then ਫਿਰ ਇਹ ਹੋ ਗਈ ਅੱਗੇ ਪਿੱਛੇ ਹੋ ਗਈ, ਫਿਰ ਤੁਸੀਂ ਇਹ ਸਾਈਡ ਤੇ ਕਰਨੀ ਹੈ ਇੱਦਾਂ ਇੱਦਾਂ ਕਰਕੇ, ਬਿਲਕੁਲ ਢਿੱਲੀ ਛੱਡ ਦੇਣੀ ਹੈ ਲੱਤ। ਅਗਰ ਢਿੱਲੀ ਤੁਸੀਂ ਲੱਤ ਅਕੜਾ ਕੇ ਰੱਖੋਗੇ ਫਿਰ ਇਹ ਨਹੀਂ ਹਿੱਲੇਗੀ, ਬਿਲਕੁਲ ਢਿੱਲੀ ਛੱਡ ਕੇ ਪਟੈਲਾ ਨੂੰ ਸਾਈਡ ਤੇ ਕਰਦੇ ਰਹਿਣਾ ਹੈ। ਇਸ ਨੂੰ ਕਹਿੰਦੇ ਨੇ ਪਟੈਲਰ ਗਲਾਈਡਸ। ਇਹ ਤੁਸੀਂ ਪੰਦਰਾਂ ਤੋਂ ਵੀਹ ਕਰ ਵੀਹ ਵਾਰੀ ਕਰਕੇ ਆਰਾਮ, ਫਿਰ ਪੰਦਰਾਂ ਤੋਂ ਵੀਹ ਵਾਰੀ ਕਰਕੇ ਆਰਾਮ। ਔਰ ਇਸ ਤੇ ਤੁਸੀਂ ਤਿੰਨ ਸੈੱਟ ਲਾਉਣੇ ਨੇ ਸਾਈਡ ਵਾਲੀ ਗਲਾਈਡ ਤੇ, ਔਰ ਇੱਦਾਂ ਲਾਉਣੇ ਨੇ ਤੁਸੀਂ ਉੱਪਰ ਨੀਚੇ ਵਾਲੀ ਗਲਾਈਡ ਤੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋ ਗਿਆ ਤੁਹਾਡਾ ਨੰਬਰ ਇੱਕ ਐਕਸਰਸਾਈਜ਼ ਪਟੈਲਰ ਗਲਾਈਡਸ। ਹੁਣ ਆਪਾਂ ਸੈਕਿੰਡ ਐਕਸਰਸਾਈਜ਼ ਦੀ ਗੱਲ ਕਰਨ ਲੱਗੇ ਹਾਂ। ਇਹ ਕੀ ਹੈ? ਆਪਾਂ ਇੱਕ ਟਾਵਲ ਦਾ ਰੋਲ ਲੈ ਲਾਂਗੇ ਔਰ ਇਹ ਲੇਟ ਕੇ ਕਰਾਂਗੇ। ਇਸ ਨੂੰ ਆਪਾਂ ਗੋਡੇ ਦੇ ਵਿਚਾਲੇ ਲੈ ਲੈਣਾ ਹੈ ਔਰ ਇੱਦਾਂ ਆਪਾਂ ਆਪਣੇ ਗੋਡੇ ਨੂੰ ਮੋੜਨ ਦੀ ਕੋਸ਼ਿਸ਼ ਕਰਨੀ ਹੈ ਜਿੰਨਾ ਵੱਧ ਤੋਂ ਵੱਧ ਮੋੜ ਸਕਦੇ ਹਾਂ। ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਲਈ ਇੱਕ ਤੌਲੀਏ ਦੀ ਮਦਦ ਨਾਲ ਵੀ ਕੀਤੀ ਜਾ ਸਕਦੀ ਹੈ। ਆਪਾਂ ਇੱਕ ਤੌਲੀਆ ਲੈ ਕੇ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਤੁਸੀਂ ਇੱਕ ਤੌਲੀਆ ਲੈ ਲਓਗੇ ਔਰ ਤੌਲੀਏ ਤੁਸੀਂ ਇਸ ਜਗ੍ਹਾ ਤੇ ਪਾ ਲਓਗੇ ਨੀਚੇ ਔਰ ਇਸ ਨੂੰ ਅੰਦਰ ਨੂੰ ਖਿੱਚੋਗੇ ਜਿੰਨਾ ਖਿੱਚ ਸਕਦੇ ਹੋ, ਔਰ ਇੱਥੇ ਤੁਸੀਂ ਹੋਲਡ ਕਰ ਦੇਣਾ ਹੈ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਢਿੱਲਾ ਛੱਡ ਦੇਣਾ। ਇਸ ਨਾਲ ਕੀ ਹੈ, ਜੋ ਗੋਡੇ ਦੇ ਵਿੱਚ ਗੈਪ ਤੁਹਾਡਾ ਘਟ ਗਿਆ ਹੈ ਉਹ ਵੱਧ ਜਾਏਗਾ ਔਰ ਗੋਡਾ ਤੁਹਾਡਾ ਮੁੜਨ ਲੱਗ ਜਾਏਗਾ। ਦੁਬਾਰਾ ਦੇਖੋ, ਖਿੱਚ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਖਿੱਚ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਖਿੱਚ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਖਿੱਚ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ ਹੈ। ਇਹ ਹੋ ਗਈ ਤੁਹਾਡੀ ਟਾਵਲ ਆਪਾਂ ਗੋਡੇ ਦੇ ਨੀਚੇ ਰੱਖਿਆ, ਅੰਡਰ ਨੀ ਟਾਵਲ ਐਕਸਰਸਾਈਜ਼ ਕਿਹਾ ਜਾਂਦਾ ਇਸ ਨੂੰ। ਇਹ ਵੀ ਤੁਸੀਂ ਦਸ ਵਾਰੀ ਕਰਨਾ। Then ਤੁਸੀਂ ਕੀ ਕਰਨਾ, ਇੱਕ ਟਾਵਲ ਦਾ ਰੋਲ ਬਣਾ ਲੈਣਾ ਹੈ ਤੁਸੀਂ ਬਹੁਤ ਮੋਟਾ ਸਾਰਾ, ਜਿਵੇਂ ਅਸੀਂ ਫੋਮ ਰੋਲਰ ਯੂਜ਼ ਕਰਦੇ ਹਾਂ ਉੱਦਾਂ ਤੁਸੀਂ ਇਹ ਟਾਵਲ ਦਾ ਰੋਲ ਬਣਾ ਕੇ ਚੰਗੀ ਤਰ੍ਹਾਂ ਪੂਰਾ ਸਖਤ ਕਰ ਲੈਣਾ ਹੈ ਦੋ ਤਿੰਨ ਤੌਲੀਏ ਨਾਲ, ਔਰ ਇਸ ਨੂੰ ਤੁਸੀਂ ਗੋਡੇ ਦੇ ਨੀਚੇ ਰੱਖਣਾ ਹੈ ਔਰ ਲੱਤ ਸਿੱਧੀ ਕਰ ਦੇਣੀ ਹੈ ਔਰ ਗੋਡੇ ਨੂੰ ਇਸ ਦੇ ਨਾਲ ਦੱਬਣਾ ਹੈ ਨੀਚੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਚਾਹੇ ਪੈਰ ਉੱਪਰ ਚੱਕਿਆ ਜਾਵੇ ਚਾਹੇ ਥੱਲੇ ਰਵੇ, ਇਹਦਾ ਮੈਟਰ ਨਹੀਂ ਕਰਦਾ, ਬਸ ਤੁਸੀਂ ਗੋਡੇ ਤੇ ਭਾਰ ਦੇਣਾ ਹੈ, ਇੱਦਾਂ ਕਰਕੇ ਦੱਬ ਦੇਣਾ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦੱਬ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦੱਬ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦੱਬ ਦੇਣਾ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਫਿਰ ਦੱਬ ਦੇਣਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਤੁਹਾਡੇ ਜਿਹੜੇ ਕੁਆਡਰਿਸੈਪ ਮਸਲਸ ਨੇ, ਇਸ ਨੂੰ ਇਹ ਐਕਸਰਸਾਈਜ਼ ਤਕੜੀ ਕਰੇਗੀ। ਇਹ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਇਸ ਤੋਂ ਅਗਲੀ ਜਿਹੜੀ ਐਕਸਰਸਾਈਜ਼ ਹੈ, ਤੁਸੀਂ ਬਿਲਕੁਲ ਸਿੱਧੇ ਲੇਟ ਜਾਓਗੇ, ਪੈਰ ਨੂੰ ਅੰਦਰ ਮੋੜੋਗੇ ਔਰ ਲੱਤ ਉੱਪਰ ਚੱਕ ਦੋਗੇ। ਇੱਕ ਗਿੱਠ ਨੀਚੇ ਨਾਲੋਂ ਇੱਕ ਗਿੱਠ ਚਾਹੀਦਾ, ਜਿਵੇਂ ਆਪਣਾ ਪੈਰ ਰੱਖ ਲਿਆ, ਇੱਕ ਗਿੱਠ ਹੋ ਗਿਆ। ਇੱਥੇ ਆਪਾਂ ਦਸ ਗਿਣਨੇ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਕਸਰਤ ਤੁਸੀਂ ਦਸ ਵਾਰੀ ਕਰਨੀ ਹੈ। ਇਹ ਹੋਗੀ ਐਸ ਐਲ ਆਰ। ਇੰਨੀਆਂ ਕਸਰਤਾਂ ਤੁਸੀਂ ਕਰਨੀਆਂ ਨੇ, ਬੜੀਆਂ ਆਸਾਨ ਨੇ। ਹੁਣ ਨੈਕਸਟ ਦੋ ਸਟ੍ਰੈਚ ਕਰਨੇ ਆ, ਉਹ ਤੁਹਾਨੂੰ ਕਰਕੇ ਦਿਖਾਉਂਦੇ ਆ। ਦੋ ਮਸਲਸ ਨੂੰ ਆਪਾਂ ਸਟ੍ਰੈਚ ਕਰਾਂਗੇ। ਪਹਿਲਾ ਹੋ ਗਿਆ ਆਪਣੀ ਪਿੰਜਣੀ ਵਾਲਾ ਕਾਫ ਮਸਲ ਔਰ ਦੂਸਰਾ ਹੋ ਗਿਆ ਕੁਆਡਰੀਸੈਪ ਮਸਲਸ। ਸੋ ਕਿਵੇਂ ਸਟ੍ਰੈਚ ਕਰਾਂਗੇ ਆਪਾਂ? ਪਹਿਲਾਂ ਸੱਜੇ ਪਾਸੇ ਤੁਹਾਨੂੰ ਸਟ੍ਰੈਚ ਕਰਕੇ ਦਿਖਾਉਣ ਲੱਗੇ ਆ। ਇਹ ਲੱਤ ਪਿੱਛੇ ਲੈ ਜਾਵਾਂਗੇ ਔਰ ਇਹ ਲੱਤ ਅੱਗੇ, ਗੋਡਾ ਮੋੜਾਂਗੇ ਔਰ ਉੱਪਰ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ ਔਰ ਤੁਸੀਂ ਦੇਖੋਗੇ ਤੁਹਾਡੇ ਜੋ ਪਿੰਜਣੀ ਹੈ ਉਹਦੇ ਵਿੱਚ ਸਟ੍ਰੈਚ ਪਏਗਾ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦੁਬਾਰਾ ਫੇਰ ਸਟ੍ਰੈਚ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤੁਸੀਂ ਦੇਖੋਗੇ ਇਸ ਜਗ੍ਹਾ ਤੇ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪੈ ਰਿਹਾ। ਅੱਡੀ ਨੀਚੇ ਚਾਹੀਦੀ, ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਥੱਲੇ, ਔਰ ਇਦਾਂ ਆਪਾਂ ਖਿੱਚ ਪਾਵਾਂਗੇ। ਦਸ ਸੈਕਿੰਡ ਹੋਲਡ, then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ। ਦਸ ਦਸ ਸੈਕਿੰਡ ਦਾ ਹੋਲਡ ਰੱਖਾਂਗੇ। ਇੱਕ ਵਾਰ ਤੁਹਾਨੂੰ ਹੁਣ ਖੱਬੇ ਪਾਸੇ ਵੀ ਕਰਕੇ ਦਿਖਾ ਦਿੰਦੇ ਹਾਂ। ਸੱਜੀ ਲੱਤ ਅੱਗੇ ਲੈ ਗਈ ਔਰ ਪਿੰਜਣੀ ਨੀਚੇ ਹੈ, ਇਦਾਂ ਆਪਾਂ ਖਿੱਚ ਦੇਣਾ ਹੈ, ਉਸ ਜਗ੍ਹਾ ਤੇ ਖਿੱਚ ਪਏਗੀ। ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਤੁਸੀਂ ਦੋਨੋਂ ਕਸਰਤਾਂ ਦੋਨੋਂ ਸਾਈਡ ਪੰਜ ਤੋਂ ਛੇ ਵਾਰੀ ਇਸ ਸਾਈਡ, ਪੰਜ ਤੋਂ ਛੇ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਕਾਫ ਮਸਲ ਦਾ ਸਟ੍ਰੈਚ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕੁਆਡਰਿਸੈਪ ਨੂੰ ਕਿਵੇਂ ਸਟ੍ਰੈਚ ਕਰਨਾ। ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਓਗੇ ਔਰ ਇੱਥੋਂ ਪਕੜ ਕੇ ਪੰਜੇ ਨੂੰ ਇਦਾਂ ਖਿੱਚਣ ਦੀ ਕੋਸ਼ਿਸ਼ ਕਰੋਗੇ, ਜਿੰਨਾ ਖਿੱਚ ਸਕਦੇ ਹੋ। ਤੁਹਾਡੇ ਇਸ ਪੱਟ ਤੇ ਸਟ੍ਰੈਚ ਪਏਗਾ। ਇੱਥੇ ਤੁਸੀਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਹੁਣ ਇਸ ਸਾਈਡ ਕਰਕੇ ਦਿਖਾਉਂਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਇਸ ਸਾਈਡ ਕਰਕੇ ਦਿਖਾਵਾਂਗੇ। ਪਹਿਲਾਂ ਇੱਕ ਸਾਈਡ ਕਰਾਂਗੇ ਆਪਾਂ ਔਰ ਇਹ ਪੰਜ ਤੋਂ ਛੇ ਵਾਰੀ ਇਸ ਸਾਈਡ, ਪੰਜ ਤੋਂ ਛੇ ਵਾਰੀ ਇਸ ਸਾਈਡ। ਇਸ ਜਗ੍ਹਾ ਤੇ ਫਰੰਟ ਤੇ ਥਾਈ ਤੇ ਸਟ੍ਰੈਚ ਪਏਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਹੋ ਗਿਆ ਖੜ੍ਹ ਕੇ ਕਰਨ ਦਾ ਤਰੀਕਾ ਇੱਕ, ਇਸ ਨੂੰ ਆਪਾਂ ਲੇਟ ਕੇ ਵੀ ਕਰ ਸਕਦੇ ਹਾਂ, ਉਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਸੋ ਹੁਣ ਆਪਾਂ ਤੁਹਾਨੂੰ ਖੱਬੇ ਪਾਸੇ ਜੋ ਆਪਣਾ ਕੁਆਡਰੀਸੈਪ ਮਸਲ ਹੈ, ਪੱਟ ਵਾਲਾ ਮਸਲ ਹੈ, ਇਸ ਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਇਦਾਂ ਸਾਈਡ ਲੈ ਕੇ ਲੇਟ ਜਾਂਗੇ ਔਰ ਸਿਰ ਨੀਚੇ ਰੱਖ ਦਾਂਗੇ। ਖੱਬੇ ਹੱਥ ਦੀ ਮਦਦ ਨਾਲ ਪੰਜੇ ਨੂੰ ਪਿੱਛੇ ਪਕੜ ਕੇ ਇਸ ਨੂੰ ਪਿੱਛੇ ਨੂੰ ਖਿੱਚ ਦਾਂਗੇ ਔਰ ਬਿਲਕੁਲ ਟੇਢੇ ਲੇਟਾਂਗੇ। ਤੁਸੀਂ ਦੇਖੋਗੇ ਤੁਹਾਡੇ ਅਗਲੇ ਪਾਸੇ ਖਿੱਚ ਪਏਗੀ। ਇੱਥੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax ਹੋ ਜਾਣਾ, ਬਿਲਕੁਲ ਢਿੱਲੀ ਛੱਡ ਦੇਣੀ ਹੈ ਬਾਡੀ। ਫਿਰ ਪੰਜੇ ਤੋਂ ਪਕੜ ਕੇ ਲੱਤ ਪਿੱਛੇ ਖਿੱਚ ਦੇਣੀ ਹੈ ਔਰ then ਇੱਥੇ ਫਿਰ ਦਸ ਗਿਣਨੇ ਨੇ ਔਰ then relax ਕਰ ਦੇਣਾ। ਇਸ ਤਰ੍ਹਾਂ ਤੁਸੀਂ ਦੋਨੋਂ ਸਾਈਡ ਕਰਨਾ ਹੈ, ਚਾਹੇ ਖੜ੍ਹ ਕੇ ਵੀ ਕਰ ਸਕਦੇ ਹੋ ਔਰ ਤੁਸੀਂ ਬੈਠ ਕੇ ਵੀ ਕਰ ਸਕਦੇ ਹੋ। ਸੋ ਇਹ ਸਨ ਕਸਰਤਾਂ ਅਗਰ ਤੁਸੀਂ ਗੋਡਾ ਤੁਹਾਡਾ ਦੁਖਦਾ ਵੀ ਹੈ ਔਰ ਨਾਲ ਮੁੜਨੋਂ ਵੀ ਹਟ ਗਿਆ ਹੈ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਦੇਖੋਗੇ ਤੁਹਾਡਾ ਤਿੰਨ ਤੋਂ ਚਾਰ ਹਫ਼ਤੇ ਦੇ ਵਿੱਚ ਗੋਡਾ ਆਰਾਮ ਨਾਲ ਮੁੜਨਾ ਸ਼ੁਰੂ ਹੋ ਜਾਏਗਾ ਔਰ ਤੁਹਾਡੇ ਦਰਦ ਦਾ ਲੈਵਲ ਹੈ ਉਹ ਵੀ ਘਟ ਜਾਏਗਾ। ਇਹ ਕਸਰਤਾਂ ਹੌਲੀ-ਹੌਲੀ ਪੰਜ ਤੋਂ ਛੇ ਵਾਰੀ ਕਰਕੇ ਛੇ ਤੋਂ ਸੱਤ, ਸੱਤ ਤੋਂ ਅੱਠ, ਅੱਠ ਤੋਂ ਦਸ ਵਾਰੀ ਤੱਕ ਤੁਸੀਂ ਵਧਾ ਦੇਣੀਆਂ ਨੇ। ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਇਸ ਵੀਡੀਓ ਰਿਗਾਰਡਿੰਗ, ਅਸੀਂ ਸਪੈਸ਼ਲੀ ਹਰ ਫਰਾਈਡੇ ਸ਼ਾਮ ਨੂੰ ਪੰਜ ਤੋਂ ਛੇ ਇੰਸਟਾਗ੍ਰਾਮ ਪੇਜ ਤੇ ਐਸ ਹਰੀ ਸਿੰਘ ਸਨਾ ਫਿਜ਼ੀਓਥੈਰੇਪੀ ਪੇਜ ਤੇ ਲਾਈਵ ਆਇਆ ਕਰਾਂਗੇ। ਤੁਸੀਂ ਸਾਨੂੰ ਉੱਥੇ ਪੁੱਛ ਸਕਦੇ ਹੋ ਔਰ ਜਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks. Exercise ਧਿਆਨ ਨਾਲ ਕਰਨਾ ਔਰ ਸਭ ਤੋਂ ਜ਼ਰੂਰੀ ਗੱਲ, ਇਸ ਦੇ ਵਿੱਚ ਖਾਣਾ ਕੀ ਕੀ ਹੈ। ਜਦੋਂ ਆਪਣੇ ਇਦਾਂ ਗੋਡਾ ਮੁੜਨੋਂ ਹਟ ਜਾਵੇ, ਤੁਸੀਂ ਸਵੇਰੇ ਚਾਰ ਬਦਾਮ ਖਾਣੇ ਆ ਭਿਉਂ ਕੇ, ਨਾਲ ਤੁਸੀਂ ਅਖਰੋਟ ਖਾਣੇ ਆ ਜਿਹੜੇ ਤੁਹਾਡੇ ਗੋਡਿਆਂ ਦੇ ਵਿੱਚ ਸਾਈਨੋਵੀਅਲ ਫਲੂਇਡ ਨੂੰ ਵਧਾਉਣਗੇ, ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।